ਕਿੰਤੀ ਸਮਾਂ ਕੱਢ ਕੇ ਆਏ ਉਹ ਪ੍ਰੈਸ ਕਾਨਫਰੰਸ ਵਾਸਤੇ ਮੇਰੇ ਨਾਲ ਸਾਡੇ ਵਿਆਤੀ ਤੇ ਪਾਰਟੀ ਦੇ ਪ੍ਰਧਾਨ ਗੁਰਪ੍ਰਤਾਪ ਸਿੰਘ ਸੰਧੂ ਜੀ ਨੇ ਮੈਂ ਬਸ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਕਿ ਅੱਜ ਤੇ ਕੱਲ ਦੋ ਦਿਨ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅਮਲਸਰ ਵਿੱਚ ਆ ਰਹੇ ਅੱਜ ਮਲੀਠਾ ਤੋਂ ਆਉਣਗੇ ਉੱਥੇ ਆਮ ਆਦਮੀ ਪਾਰਟੀ ਲੋਕ ਕੀਤੀ ਜਾਦੀ ਰੈਲੀ ਨੂੰ ਸਵੋਧਨ ਕਰਨਗੇ ਔਰ ਕੱਲ ਅਜਨਾਲਾ ਦੇ ਵਿੱਚ ਬਾਰਡਰ ਏਰੀਆ ਦੇ ਲੋਕਾਂ ਨੂੰ ਇੱਕ ਕਾਲਜ ਜਿਹੜਾ ਉਹਨਾਂ ਨੇ ਮੌਜੂਦ ਕੀਤਾ ਉਹਦਾ ਨੀਂ ਪੱਥਰ ਰੱਖਣਾ ਹੈ ਹੌਣ ਤੋਂ ਪਹਿਲਾਂ ਬੀਤੀ ਕੱਲ ਦਿੱਲੀ ਦੇ ਵਿੱਚ ਜਿਹੜਾ ਕੰਮ ਉਹਨਾਂ ਨੇ ਸਾਡਾ ਇੱਕ ਹੋਰ ਬਹੁਤ ਵੱਡਾ ਕੀਤਾ ਕਾਲਜ ਤੇ ਸਾਨੂੰ ਦਿੱਤਾ ਬਾਰਡਰ ਦੇ ਲੋਕਾਂ ਨੂੰ ਪਰ ਕੱਲ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨਾਲ ਉਹਨਾਂ ਦੀ ਮੀਟਿੰਗ ਸੀਗੀ ਉਸ ਮੀਟਿੰਗ ਦੇ ਵਿੱਚ ਸਾਡਾ ਬਾਰਡਰ ਦੇ ਕਿਸਾਨਾਂ ਦਾ ਇੱਕ ਬਹੁਤ ਵੱਡਾ ਮੁੱਦਾ ਪਿਛਲੇ ਲੰਬੇ ਸਮੇਂ ਤੋਂ ਲਟਕਦਾ ਆ ਰਿਹਾ ਸੀਗਾ ਬੜਾ ਗੰਭੀਰ ਮੁੱਦਾ ਸੀਗਾ ਕਿ ਜਿਹੜੀ ਕੰਡਿਆ ਵਾਲੀ ਤਾਲ ਲੱਗੀ ਹੈ ਬਾਰਡਰ ਦੇ ਉੱਤੇ ਉਹਦੇ ਅਗਲੇ ਪਾਸੇ ਜਿਹੜੀ ਜ਼ਮੀਨ ਹੈ ਪਹਿਲਾਂ ਵੀ ਮੁੱਖ ਮੰਤਰੀ ਸਾਹਿਬ ਨੇ ਇੱਕ ਵਾਰ ਹੋਮ ਮਿਨਿਸਟਰ ਨੂੰ ਇਹ ਗੱਲ ਕਹੀ ਸੀ ਐਸੀ ਉਦੋਂ ਦੇ ਕਹਿੰਦੇ ਆ ਰਹੇ ਸੀਗੇ ਕਿ ਜਾਂ ਤਾਂ ਇਹ ਜਿਹੜੀ ਜ਼ਮੀਨ ਹੈ ਕੰਡਿਆ ਵਾਲੀ ਤਾ ਤੋਂ ਅਗਲੇ ਪਾਸੇ ਜਾਂ ਤੇ ਕੇਂਦਰ ਸਰਕਾਰ ਇਹ ਜ਼ਮੀਨ ਨੂੰ ਆਪਣੇ ਅੰਦਰ ਲੈਵੇ ਔਰ ਅੱਜ ਜੋ ਮਾਰਕੀਟ ਦਾ ਰੇਟ ਹੈ ਕਿਸਾਨਾਂ ਨੂੰ ਉਸ ਰੇਟ ਦੇ ਹਿਸਾਬ ਨਾਲ ਪੈਸੇ ਦੇਵੇ ਜਾਂ ਕਿਸਾਨਾਂ ਨੂੰ ਜਿੱਥੇ ਪੰਜਾਬ ਸਰਕਾਰ ਕੋਲ ਜਾਂ ਕੇਂਦਰ ਸਰਕਾਰ ਕੋਲ ਜ਼ਮੀਨ ਹੈ ਇਹ ਜ਼ਮੀਨ ਦੇ ਬੱਲੇ ਜ਼ਮੀਨ ਦਵੇ ਕਿਉਂਕਿ ਟੰਡਿਆਂ ਵਾਲੀ ਤਾਰ ਦੇ ਰੋਜ਼ ਲੰਘ ਕੇ ਜਾ ਕੇ ਖੇਤੀ ਕਰਦਾ ਉਹ ਬਹੁਤ ਹੀ ਔਖਾ ਕੰਮ ਹੈ ਤੁਹਾਡੇ ਚੋ ਕਈ মিডিਆ ਕਲਮੀ ਬਾਰਡਰ ਦੀ ਰਿਪੋਰਟ ਕੀਤੀ ਹੋ ਤੁਸੀਂ ਕਈ ਵਾਰ ਗਏ ਹੋਗੇ ਪਹਿਲਾਂ ਤਾਂ ਉਹਦਾ ਟਾਈਮਿੰਗ ਜਿਹੜੀ ਆ 9 ਤੋਂ 4 ਹੈ ਦੂਜਾ ਤੁਸੀਂ ਕੋਈ ਫਸਲ 3 ਫੁੱਟ ਤੋਂ ਉੱਚੀ ਵਾਲੀ ਦੀ ਬੀਜ ਸਕਦੇ ਔਰ ਤੁਸੀਂ ਜਦੋਂ ਸਵੇਰੇ 9 ਵਜੇ ਜਾਣਾ ਜੇ ਤੁਹਾਡੇ ਕੋ ਖੇਤੀ ਸੰਦ ਨੇ ਟਰੈਕਟਰ ਆ ਟਰਾਲੀ ਆ ਕੁਝ ਵੀ ਆ ਉਹਦੀ ਬਕਾਇਦਾ ਬਹੁਤ ਗੇਟ ਦੇ ਉੱਤੇ ਚੈਕਿੰਗ ਹੁੰਦੀ ਆ ਬੰਦੇ ਦੀ ਚੈਕਿੰਗ ਹੁੰਦੀ ਆ ਔਰ ਸਭ ਤੋਂ ਜ਼ਿਆਦਾ ਜਿਹੜਾ ਔਖਾ ਕੰਮ ਸੀਗਾ ਕਿ ਜਦੋਂ ਸਾਡੀਆਂ ਔਤਾਂ ਸਾਡੀਆਂ ਮਾਵਾਂ ਪੈਣਾ ਖੇਤੀ ਦੀ ਲੇਬਰ ਕਰਨਾ ਹੰਦਾ ਜਾਂਦੀਆਂ ਸੀਗੀਆਂ ਤੇ ਉਹਨਾਂ ਦੀ ਵੀ ਉੱਥੇ ਚੈੱਕ ਇਨ ਕੀਤੀ ਜਾਂਦੀ ਸੀਗੀ ਤੇ ਜਦੋਂ ਸ਼ਾਮੀ 4 ਵਜੇ ਵਾਪਸ ਆਉਂਦੇ ਸੀਗੇ ਤੇ ਬੀਐਸਐਫ ਜਿਹੜੀ ਫਿਰ ਉਹਨਾਂ ਨੂੰ ਚੈੱਕ ਕਰਕੇ ਜਿਹੜਾ ਵਾਪਸ ਆਉਂਦਿੰਦੀ ਸੀਗੀ ਉਹ ਦੂਜਾ ਇਹਦੋਂ ਵੱਡੀ ਇੱਕ ਖੋਦ ਅਦਿਸਕਾਲੀ ਗੱਲ ਕਿ ਉਹ ਬਿਲਕੁਲ ਪਾਕਿਸਤਾਨ ਬਾਰਡਰ ਦੇ ਨਾਲ ਲੱਗ ਕੇ ਜਿਹੜਾ ਖੇਤੀ ਕਰਦੇ ਸੀਗੇ ਇਹਨਾਂ ਜਲੀਲ ਹੋਣ ਤੋਂ ਬਾਅਦ ਤਲੈਸ਼ੀਆਂ ਤੋਂ ਸੰਦ ਚੱਕਦਾਓ 9 ਤੋਂ 4 ਵਾਪਸ ਆਓ ਉਹ ਉੱਥੇ ਕੋਈ ਅਗਲੇ ਪਾਸੇ ਟੂਬਲ ਕਨੈਕਸ਼ਨ ਨਹੀਂ ਕਿ ਮਿਲਦੇ ਬੜੀ ਬੜੀ ਵੱਡੀ ਸਮੱਸਿਆ ਸੀਗੀ ਸੋ ਉਹ ਸਮੱਸਿਆ ਉਹਨਾਂ ਨੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬੀਤੇ ਕੱਲ ਜਿਹੜੀ ਅਮਿਤ ਸ਼ਾਹ ਜੀ ਦੇ ਨਾਲ ਮੀਟਿੰਗ ਕਰਕੇ ਉਹ 200 ਮੀਟਰ ਦਾ ਉਹਦਾ ਕੇਦਾ ਕਰਤਾ ਕਿ ਹੁਣ ਕੰਡਿਆਂ ਵਾਲੀ ਤਾੜ ਜਿਹੜੀ ਹੈ ਜਿਹੜੀ ਅੰਤਰਾ ਦਾਸਤੀ ਵੱਡ ਲਾਈਨ ਆ ਜਿਹੜੀ ਸਾਡੀ ਉਹ ਤੋਂ 200 ਮੀਟਰ ਰਹਿ ਗਿਆ 200 ਮੀਟਰ ਤੱਕ ਉਹ ਕਰ ਦੇਣਗੇ ਤੇ ਬਾਕੀ ਸਾਰੀ ਜ਼ਮੀਨ ਜਿਹੜੀ ਆ ਬਾਅਦ ਸੁਬਾਹ ਆਜੂਗੀ ਤੇ ਕੰਡਿਆਂ ਵਾਲੀ ਤਾ ਜਿਹੜੀ 200 ਮੀਟਰ ਦੇ ਚੱਲ ਜੂਗੀ ਜਿਹਦੇ ਨਾਲ ਸਾਡੇ 532 ਕਿਲੋਮੀਟਰ ਲੰਮੀ ਪੰਜਾਬ ਦੀ ਜਿਹੜੀ ਸਰਹੱਦ ਹੈ ਇਹਦੇ ਤੇ ਲੱਗਦੀ ਸਾਡੀ ਹੈ ਆਧਾ ਏਕੜ ਜ਼ਮੀਨ ਜਿਹੜੀ ਹੈ ਕਿਸਾਨਾਂ ਦੀ ਉਹ ਜ਼ਮੀਨ ਵਾਯੋਗ ਹੋ ਜੂਗੀ ਔਰ ਕੰਡਿਆ ਵਾਲੀ ਤਾਦ ਜਿਹੜੀ ਅਗਲੇ ਪਾਸੇ ਚੱਲ ਜੂਗੀ ਮੈਂ ਪੰਜਾਬ ਦੇ ਮੁੱਖ ਮੰਤਰੀ ਦਾ ਕਿਉਂਕਿ ਮੈਂ ਬਾਰਡਰ ਦਾ ਰਹਿਣ ਵਾਲਾ ਮੇਦਾ ਪੋਲੀਟੀਕਲ ਹਲਕਾ ਕਦਰਮ ਭੂਮੀ ਜਿਹੜੀ ਹੈ ਉਹ ਇਹਦੇ ਨਾਲ ਹੈ ਜਿਹਦੀ ਇਹਦੇ ਨਾਲੇ ਦੇ ਬਹੁਤ سارے ਹਯਾਰਾ ਕਿਸਾਨਾਂ ਦੀ ਜ਼ਮੀਨ ਕੰਡਿਆ ਵਾਲੀ ਤਾਦ ਤੋਂ ਅੱਗੇ ਹੈ ਤੇ ਮੈਂ ਮੁੱਖ ਮੰਤਰੀ ਸਾਹਿਬ ਦਾ ਇਹ ਬਹੁਤ ਧੰਨਵਾਦ ਕਰਨਾ ਚਾਹੁੰਦਾ ਉਹਨਾਂ ਦਾ ਮੈਂ ਜ਼ਿੰਦਗੀ ਭਰ ਲੜੀ ਦਊਂਗਾ ਕਿਉਂਕਿ ਮੈਂ ਜਿੱਦੋਂ ਵੀ ਮੁੱਖ ਮੰਤਰੀ ਸਾਹਿਬ ਨੂੰ ਮਿਲਦਾ ਸੀਗਾ ਤੇ ਮੈਂ ਉਹਨਾਂ ਨੂੰ ਅਪੀਲ ਕਰਦਾ ਸੀਗਾ ਕਿ ਸਾਡਾ ਕਿਸੇ ਤਰ੍ਹਾਂ ਬਾਰਡਰ ਦਾ ਇਹ ਮਸਲਾ ਹੱਲ ਕਰਾ ਦਿਓ ਹੁਣ ਵੀ ਉੱਥੇ ਤੁਸੀਂ ਦੇਖਿਆ ਹੋਊਗਾ ਤੁਹਾਡੇ ਚ ਕੋਈ মিডিਆ ਕਲਮੀ ਗਿਆ ਹੋਊਗਾ ਜਿਹੜੀ ਕੰਡਿਆ ਵਾਲੀ ਤਾਤ ਤੋਂ ਅੱਗੇ ਰੇਤ ਪਈ ਹੜਾਂ ਦੇ ਵਿੱਚ ਉਹ ਰੇਤ ਕਿਸਾਨ ਨਹੀਂ ਕੱਢ ਸਕਿਆ ਕਿਉਂਕਿ ਕੱਢਣੀ ਔਖੀ ਆ ਉੱਥੋਂ ਬੀਐਸਐਫ ਵਾਲੇ ਟਰਾਲੀਆਂ ਅੰਦਰ ਜਾਣ ਨਹੀਂ ਦਿੰਦੇ ਉਹ 8 8 9 9 ਫੋਟ ਉੱਚਾ ਮਾਰ ਦੁੱਥਲ ਬਣ ਗਿਆ ਕੰਡੇ ਵਾਲੀ ਤਾਰ ਤੋਂ ਅਗਲੇ ਪਾਸੇ ਤੇ ਜੇ ਕਿਤੇ ਕੰਡੇ ਵਾਲੀ ਤਾਰ ਨਾ ਹੁੰਦੀ ਤੇ ਜਿੱਦਾਂ ਬਾਕੀ ਰੇਤ ਕਿਸਾਨਾਂ ਨੇ ਸਾਂਭ ਲਈ ਸੀਗੀ ਜਿਸ ਦਾ ਖੇਤ ਉਸ ਦੀ ਰੇਤ ਜਿੱਦਾਂ ਸਾਂਭੀ ਸੀਗੀ ਇਹ ਵੀ ਮਤਲਬ ਜਿਹੜੀ ਸਾਂਭੀ ਜਾਣੀ ਸੀ ਸੋ ਮੈਂ ਸਮਝਦਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬ ਦੇ ਬਾਰਡਰ ਦੇ ਕੰਡੇ ਤੇ ਵੱਸਦੇ ਕਿਸਾਨਾਂ ਮਜ਼ਦੂਰਾਂ ਦਾ ਇਹ ਬਹੁਤ ਵੱਡਾ ਇੱਕ ਮਸਲਾ ਜਿਹੜਾ ਹੱਲ ਕਰਦਾ ਕੱਲ ਮਾਨ ਸਾਹਿਬ ਦਾ ਸਨਮਾਨ ਕਰਾਂਗੇ ਅਜ ਨਾਲੇ ਜਦੋਂ ਆਉਣਗੇ ਉਹਨਾਂ ਦਾ ਸਪੈਸ਼ਲ ਉਹਨਾਂ ਕਿਸਾਨਾਂ ਦੇ ਕੋਲੋਂ ਸਨਮਾਨ ਕਰਾਵਾਂਗੇ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਪਾਰ ਨੇ ਉਹਨਾਂ ਸਰਪੰਚਾਂ ਕੋ ਉਹਨਾਂ ਪਿੰਡਾਂ ਦੇ ਸਰਪੰਚਾਂ ਕੋ ਸੀਐਮ ਸਾਹਿਬ ਦਾ ਮਾਨ ਸਨਮਾਨ ਜਿਹੜਾ ਕਰਾਵਾਂਗੇ ਸੋ ਮੈਂ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਹਾਲਾਂਕਿ ਬਾਕੀ ਮੁੱਦੇ ਵੀ ਜਿਹੜੇ ਉਹਨਾਂ ਨੇ ਬਹੁਤ ਵਧੀਆ ਐਫਐਸਆਈ ਦਾ ਜਿਹੜਾ ਜੀਐਮ ਲਾਉਣ ਦਾ ਕਈ ਕਈ ਮੁੱਦੇ ਜਿਹੜੇ ਪੰਜਾਬ ਨਾਲ ਰਿਲੇਟਡ ਸਾਡਾ ਜਿਹੜਾ आरडीएफ ਦਾ ਫੰਡ 10000 ਕਰੋੜ ਹੋ ਗਿਆ ਸੀਐਮ ਸਾਹਿਬ ਨੇ ਅਮਿਤ ਸ਼ਾਹ ਜੀ ਨੂੰ ਕਿਹਾ ਕਿ ਘਟੋ-ਘਟਾ ਸਾਨੂੰ ਉਹ ਚ 25 ਬਸਾਂ ਦੀ ਸਾਡੀ ਇੱਕ ਕਿਸ਼ਤੀ ਦੇ ਦਿਓ ਉਹ ਵੀ ਉਹਨਾਂ ਨੇ ਕਿਹਾ ਕਿ ਅਮਿਤ ਸ਼ਾਹ ਜੀ ਨੇ ਥੋੜਾ ਪੋਜ਼ਟਿਵ ਜਿਹੜਾ ਉਹ ਹੰਗਾਵਾ ਦਿੱਤਾ ਔਰ ਹੋਪਫੁਲੀ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਆਰਡੀਐਫ ਫੰਡ ਜਿਹੜਾ ਉਹ ਵੀ ਰੀਲੀਜ਼ ਹੋ ਜਾਏ ਜਿੰਨੇ ਮੁੱਦੇ ਕੱਲ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਚੁੱਕੇ ਆ ਉਹ ਮੁੱਦੇ ਬਹੁਤ ਹੀ ਸਵਾਦਕੀਲ ਮੁੱਦੇ ਸੀਗੇ ਉਦੋਂ ਦਾ ਹੱਲ ਜੂਰੀ ਸੀਗਾ ਉਹ ਇੱਕ ਜਿਹੜਾ ਮੁੱਦਾ 20 ਵਾਲਾ ਜਿਹੜਾ ਬਿੱਲ ਆ ਰਿਹਾ ਲੋਕ ਸਭਾ ਦੇ ਚ ਆਉਣ ਵਾਲੇ ਸੈਸ਼ਨ ਦੇ ਵਿੱਚ ਉਹਦੇ ਬਾਰੇ ਵੀ ਮੁੱਖ ਮੰਤਰੀ ਸਾਹਿਬ ਨੇ ਆਪਣੀ ਸਟੇਟ ਦਾ ਵਿਰੋਧ ਜਿਹੜਾ ਜਤਾਇਆ ਕਿ ਇਹ ਬਿੱਲ ਜਿਹੜਾ ਬਿਲਕੁਲ ਗਲਤ ਹੈ ਜਿਹੜੇ ਬੰਦੇ ਖੇਤੀ ਕਰਦੇ ਆ ਜਿਹੜੇ ਬੰਦੇ ਕਿਸਾਨ ਨੇ ਚਾਹੇ ਕਿਸਾਨ 1 ਕਿੱਲੇ ਵਾਲਾ 2 ਕਿੱਲੇ ਵਾਲਾ 50 ਕਿੱਲੇ ਵਾਲਾ 100 ਕਿੱਲੇ ਵਾਲਾ ਉਹਨਾਂ ਨੂੰ ਪਰੋਸੇ ਚ ਲੈੇ ਤੋਂ ਬਿਨਾ ਔਰ ਖੇਤੀ ਮਾਲਾਂ ਨੂੰ ਜਿਹੜੇ ਪੰਜਾਬ ਦੇ ਵਿੱਚ ਪੰਜਾਬ ਕਿਉਂਕਿ ਐਗਰੀਕਲਚਰ 베이스 ਸਟੇਟ ਹੈ ਇੱਥੇ ਸਭ ਤੋਂ ਵਧੀਆ ਖੇਤੀ ਹੁੰਦੀ ਹੈ ਤੇ ਜਦੋਂ ਤੁਸੀਂ ਬੀਜਾਂ ਦੇ ਬਾਦੇ ਦੇ ਵਿੱਚ ਕੋਈ ਬਿੱਲ ਲੈ ਕੇ ਆ ਦਿਓ ਤੇ ਤੁਹਾਨੂੰ ਜਿਹੜੇ ਸਾਡੇ ਸੰਬੰਧਿਤ ਕਿਸਾਨ ਹੈ ਸਾਡਾ ਕਿਸਾਨ ਤਾਂ ਅਜਨਾਲੇ ਤੋਂ ਲੈ ਕੇ ਆਸਟ੍ਰੇਲੀਆ ਤੱਕ ਨਿਊਜ਼ੀਲੈਂਡ ਤੱਕ ਕੈਨੇਡਾ ਅਮਰੀਕਾ ਤੱਕ ਖੇਤੀ ਕਰਦਾ ਔਰ ਬੜੀ ਵੱਡੀ ਖੇਤੀ ਕਰਦਾ ਹੈ ਇਸ ਕਰਕੇ ਉਹਨਾਂ ਉਹ ਵੀ ਵਿਰੋਧ ਦਤਾਇਆ ਪਹਿਲੀ ਦੇਸ਼ ਦੀ ਸਟੇਟ ਆ ਪੰਜਾਬ ਜਿਨੇ ਕੱਲ ਬੀਜ ਬਿੱਲ ਦਾ ਵਿਰੋਧ ਜਿਹੜਾ ਦਤਾਇਆ ਕਿਉਂਕਿ ਅਸੀਂ ਸਮਝਦੇ ਹਾਂ ਕਿ ਇਹ ਜਿਹੜਾ ਬੀਜ ਬਿੱਲ ਹੈ ਇਹ ਕਾਪੋਰੇਟ ਕਹਾਣਿਆਂ ਦੇ ਹਿੱਤਾਂ ਨੂੰ ਪੂਰਨ ਵਾਸਤੇ ਜਿਹੜਾ ਲਿਆਂਦਾ ਜਾ ਰਿਹਾ ਨਾ ਕਿ ਖੇਤੀ ਨੂੰ ਉਤਸ਼ਾਹਤ ਕਦਮ ਵਾਸਤੇ ਲਿਆਂਦਾ ਜਾ ਰਿਹਾ ਨਾ ਕਿ ਖੇਤੀਬਾੜੀ ਨਾਲ ਸੰਬੰਧਿਤ ਬੰਦੇ ਜਿਹੜੇ ਖੇਤੀ ਕਰਦੇ ਆ ਉਹਨਾਂ ਦੇ ਵਿਸ਼ਵਾਸ ਦੇ ਵਿੱਚ ਲੈ ਕੇ ਜਿਹੜਾ ਲਿਆਂਦਾ ਜਾ ਰਿਹਾ ਤੋ ਕੱਲ ਜਿੰਨੇ ਵੀ ਮੁੱਖ ਮੰਤਰੀ ਸਾਹਿਬ ਜੀ ਨੇ ਅਮਿਤ ਸ਼ਾਹ ਜੀ ਦੇ ਨਾਲ ਪੰਜਾਬ ਦੇ ਮੁੱਦੇ ਜਿਹੜੇ ਚੁੱਕਿਆ ਉਹ ਬਹੁਤ ਵਧੀਆ ਮੈਂ ਉਹਨਾਂ ਦਾ ਧੰਨਵਾਦੀ ਹਾਂ ਕਿ ਉਹਨਾਂ ਪੰਜਾਬ ਦਾ ਪੱਖ ਬਹੁਤ ਵਧੀਆ ਢੰਗ ਦੇ ਨਾਲ ਅਮਿਤ ਸ਼ਾਹ ਜੀ ਦੇ ਕੋਲ ਪੇਸ਼ ਕੀਤਾ ਪਰ ਇੱਕ ਵਾਰ ਮੈਂ ਫੇਰ ਆਪਣੀ ਗਲਤੀ ਆਉਂਗਾ ਕਿਉਂਕਿ ਮੈਂ ਬਾਰਡਰ ਦਾ ਮੈਂ ਬਾਰਡਰ ਤੇ ਰਹਿਣ ਵਾਲਾ ਮੈਂ ਇੱਕ ਵਾਰ ਫੇਰ ਕੱਲ ਕਿਉਂਕਿ ਅੱਜ ਵੀ ਮੁੱਖ ਮੰਤਰੀ ਸਾਹਿਬ ਆਵੇ ਕੱਲ ਜਦੋਂ ਇਹ ਨਾਲੇ ਆਉਣਗੇ ਇੱਕ ਵਾਰ ਮੁੱਖ ਮੰਤਰੀ ਸਾਹਿਬ ਦਾ ਫੇਰ ਤਾਂ ਮੈਂ ਰਾਦ ਕਰਾਂਗੇ ਕਿ ਤੁਸੀਂ ਬਾਰਡਰ ਦੇ ਉਹਨਾਂ ਕਿਸਾਨਾਂ ਨੂੰ ਜਿਹੜੇ ਪਿਛਲੇ ਜਿਹੜੇ ਤਿੰਨ ਦਿਹਾਕਿਆਂ ਤੋਂ ਮਤਲਬ ਚਾਰ ਹੀ ਹੋ ਚਲੇ ਉਹਨਾਂ ਤੇ ਜਿਹੜੇ ਇਹ ਤਾਰਾਂ ਕੰਡੇ ਵਾਲੀ ਤਾਰ ਤੋਂ ਪਾਰ ਦਾ ਮਸਲਾ ਜਿਹੜਾ ਸੀਗਾ ਉਹਨੂੰ ਹੱਲ ਤੁਸੀਂ ਕਰਵਾਤਾ ਇਹ ਮੈਂ ਮੁੱਖ ਮੰਤਰੀ ਸਾਹਿਬ ਦਾ ਬਹੁਤ ਜਿਹੜਾ ਧੰਨਵਾਦ ਕਰਦਾ ਮੈਂ ਇਸ ਕਰਕੇ ਤੁਹਾਨੂੰ ਮਿਲਿਆ ਤੁਹਾਨੂੰ ਤੁਹਾਡੇ ਰਾਈ ਮੈਂ ਬਾਰਡਰ ਦੇ ਕਿਸਾਨਾਂ ਨੂੰ ਵਧਾਈ ਵੀ ਦੇਣੀ ਚਾਹੁੰਦਾ ਕਿ ਤੁਹਾਡੇ ਮੁੱਖ ਮੰਤਰੀ ਨੇ ਤੁਹਾਡਾ ਮਸਲਾ ਦਿੱਲੀ ਠਾਕੇ ਹੱਲ ਕਰ ਦਿੱਤਾ ਮੈਂ ਬਾਰਡਰ ਦੇ ਕਿਸਾਨਾਂ ਨੂੰ ਵਧਾਈ ਦਿੰਦਾ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਔਰ ਮੁੱਖ ਮੰਤਰੀ ਸਾਹਿਬ ਨੂੰ ਮੈਂ ਕਹਾਂਗਾ ਜਿੱਥੇ ਵੀ ਬਾਰਡਰ ਤੇ ਜਾਓਗੇ ਬਾਰਡਰ ਦੇ ਕਿਸਾਨ ਹਮੇਸ਼ਾ ਤੁਹਾਨੂੰ ਜਿਹੜਾ ਯਾਦ ਰੱਖਣਗੇ ਕਿਉਂਕਿ ਤੁਸੀਂ ਬਹੁਤ ਹਿਸਟੋਰਿਕਲ ਕੰਮ ਜਿਹੜਾ ਇਹ ਕੀਤਾ ਮੈਂ ਇਸ ਲਈ ਆਪਣੇ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ